ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਵੱਲੋਂ ਪਿਆਰ ਭਰੀ ਗੁੱਡ ਮਾਰਨਿੰਗ। ਲਓ ਜੀ, ਅੱਜ ਹੈਗਾ ਆ ਦਿਨ ਸੋਮਵਾਰ ਤੇ 13, 16 ਤਰੀਕ ਦਸੰਬਰ ਮਹੀਨਾ ਤੇ 17, 18, 19, 19 ਤਰੀਕ ਨੂੰ ਮੇਰਾ ਬਰਥਡੇ ਆ।
16
ਠੀਕ ਹੈ ਜੀ, ਤੇ ਰਹਿ ਗਏ ਆ ਆਪਣੇ ਪੂਰੇ 4, 3, 16, 17, 18, 2 ਦਿਨ ਰਹਿ ਗਏ ਆ, ਤੀਜੇ ਦਿਨ ਆਪਣਾ ਬਰਥਡੇ ਆ। ਤੇ ਸਾਰੇ ਜਾਣੇ ਬਲੌਗ ਨੂੰ ਪਿਆਰ ਕਰੋ ਤੇ ਸਪੋਰਟ ਕਰੋ। ਤੇ ਅੱਜ ਚੱਲੇ ਆਪਾਂ ਸਕੈਨਿੰਗ ਕਰਾਉਣ ਪ੍ਰੀਤ ਦੀ। ਸਕੈਨਿੰਗ ਤੇ ਦੇਖਦੇ ਆ ਕੀ ਹਿਸਾਬ ਕਿਤਾਬ ਆ, ਕੀ ਆਉਂਦਾ ਆ। ਤੇ ਆਪਾਂ ਚੱਲੇ ਆ ਸਕੈਨਿੰਗ ਕਰਾਉਣ ਤੇ ਸਾਰੇ ਜਾਣੇ ਬਲੌਗ ਦੇ ਨਾਲ ਬਣੇ ਰਹੋ ਤੇ ਕਰਦੇ ਆ ਤੁਹਾਡੇ ਨਾਲ ਗੱਲਬਾਤ। ਤੇ ਹੁਣ ਜਾਣਾ ਆਪਾਂ ਹਸਪੀਟਲ ਭੋਗਪੁਰ। ਪ੍ਰੀਤ ਸਵੇਰ ਦੀ ਭੁੱਖੀ ਬੈਠੀ ਆ, ਸਕੈਨਿੰਗ ਕਰਾ ਲਈ ਇਹਦੀ। ਸਕੈਨਿੰਗ ਦੇਖਦੇ ਆ ਕੀ ਕਹਿੰਦੀ ਆ। ਤੇ ਹੁਣ ਆਪਾਂ ਚੱਲੇ ਆ ਘਰੋਂ ਤੇ ਘਰੇ ਚੱਲੇ ਆ।
ਮੰਮਾ ਸਵੇਰ ਦੇ ਪਿੱਛੇ ਪਏ ਆ ਇਹਨਾਂ ਦੇ।
ਮੰਮੀ ਸਵੇਰ ਦੀ ਪਿੱਛੇ ਪਈ, ਮੰਮੀ ਕਹਿੰਦੀ ਜਾਓ ਜਾਓ ਫਟਾਫਟ ਕਰਾ ਕੇ ਆਓ, ਕਰਾ ਕੇ ਆਓ। ਹੁਣ ਆਪਾਂ ਚੱਲੇ ਆ ਸਕੈਨਿੰਗ ਕਰਾਉਣ ਤੇ ਆਪਾਂ ਜਾਂਦੇ ਆ। ਮਨਵੀਰ ਵੀ ਹੋ ਗਿਆ ਰੈਡੀ, ਮੈਂ ਹੋਣਾ ਆ, ਮੈਂ ਸਿਰਫ ਕੋਟੀ ਜੀ ਪਾਉਣੀ ਆ, ਮੁੰਡੇ ਨੂੰ ਕੌਣ ਦੇਖਦਾ ਤੇ ਕੁੜੀਆਂ ਦੇਖਦੀਆਂ। ਤੇ ਇੱਧਰ ਪ੍ਰੀਤੀ ਵੀ ਤਿਆਰ ਹੋ ਗਈ ਆ।
ਖਾ ਲਿਓ।
ਮੰਮੀ ਨੇ ਨਹੀਂ ਜਾਣਾ ਹੈਗਾ, ਆਪਾਂ ਚੱਲੇ ਆ, ਆਪਾਂ ਮਤਲਬ ਅੱਧੇ ਕੁ ਘੰਟੇ 'ਚ ਆ ਜਾਣਾ। ਤੇ ਬਲੌਗ ਨਾਲ ਬਣੇ ਰਹੋ, ਫਿਰ ਦੇਖਦੇ ਆ ਰਿਪੋਰਟ ਕੀ ਕਹਿੰਦੀ ਅੱਜ ਦੀ। ਲਵ you all, ਬਣੇ ਰਹੋ ਬਲੌਗ ਨਾਲ।
ਉੱਦਾਂ ਵਿਚਾਰੀ ਨੇ ਵਰਤ ਰੱਖਿਆ।
ਲਓ ਜੀ, ਲੱਗੇ ਆਪਾਂ ਸਕੈਨਿੰਗ ਕਰਾਉਣ। ਸਕੈਨਿੰਗ ਕਰਾਉਣ ਲੱਗੇ ਆ ਤੇ ਸਾਹਮਣੇ ਰੂਮ ਆ, ਅਲਟਰਾਸਾਊਂਡ ਰੂਮ, ਹਸਪੀਟਲ ਆ ਗਏ ਆਪਾਂ। ਪ੍ਰੀਤੀ ਬੈਠੀ ਆ, ਮਨਵੀਰ ਇੱਧਰ ਖੜਾ। ਕਰਦੇ ਆ ਤੁਹਾਡੇ ਨਾਲ ਗੱਲਬਾਤ। ਲੋ ਜੀ, ਸਕੈਨਿੰਗ ਕਰਾਉਣ ਗਏ ਆ ਤੇ ਮੈਂ ਇੱਥੇ ਬਾਹਰ ਬੈਠਾ ਆ। 5 ਮਿੰਟ ਹੋ ਗਏ ਆ, ਪੂਰੇ 5 ਮਿੰਟ। ਲਓ ਜੀ, ਲੱਗੇ ਆਪਾਂ ਸਕੈਨਿੰਗ ਕਰਾਉਣ। ਸਕੈਨਿੰਗ ਕਰਾਉਣ ਲੱਗੇ ਆ ਤੇ ਸਾਹਮਣੇ ਰੂਮ ਆ, ਅਲਟਰਾਸਾਊਂਡ ਰੂਮ, ਹਸਪੀਟਲ ਆ ਗਏ ਆਪਾਂ। ਪ੍ਰੀਤੀ ਬੈਠੀ ਆ, ਮਨਵੀਰ ਇੱਧਰ ਖੜਾ। ਕਰਦੇ ਆ ਤੁਹਾਡੇ ਨਾਲ ਗੱਲਬਾਤ। ਲੋ ਜੀ, ਸਕੈਨਿੰਗ ਕਰਾਉਣ ਗਏ ਆ ਤੇ ਮੈਂ ਇੱਥੇ ਬਾਹਰ ਬੈਠਾ ਆ। 5 ਮਿੰਟ ਹੋ ਗਏ ਆ, ਪੂਰੇ 5 ਮਿੰਟ ਜੀ। ਲੋ ਜੀ, ਸਕੈਨਿੰਗ ਜਿਹੜੀ ਆਪਾਂ ਹੋ ਗਈ ਆ, ਉਹਦੀ ਰਿਪੋਰਟ ਹਜੇ ਆਣੀ ਆ। ਆਪਾਂ ਇੱਥੇ ਬਾਹਰ ਕੁਝ ਖਾਣ ਪੀਣ ਲੱਗੇ ਹਾਂ, ਸੈਂਡਵਿਚ। ਕੁਝ ਖਾਧਾ ਨਹੀਂ ਪ੍ਰੀਤ ਨੇ ਸਵੇਰ ਦਾ। ਆਪਾਂ ਇੱਥੇ ਬੈਠੇ ਆ ਛਤਰੀ ਥੱਲੇ ਆ, ਸਾਹਮਣੇ ਕੰਟੀਨ ਹੈ। ਠੀਕ ਆ ਜੀ, ਆਹ ਦੇਖੋ ਉੱਪਰ ਆਹ ਵਾਲੇ ਹਸਪੀਟਲ ਆਏ ਆਪਾਂ। ਹਾਂਜੀ, ਇਹਨੇ ਬਹੁਤ ਤੰਗ ਕੀਤਾ ਸਾਨੂੰ। ਕਹਿੰਦਾ ਅੰਦਰ ਜਾਣਾ ਸਕੈਨਿੰਗ ਵਾਲੇ ਰੂਮ 'ਚ, ਇਹਨੂੰ ਸਕੈਨਿੰਗ ਵਾਲੇ ਰੂਮ 'ਚ ਲੈ ਕੇ ਗਏ। ਬਾਅਦ 'ਚ ਫਿਰ ਪਾਪਾ ਨੂੰ ਵੀ ਲੈ ਗਏ ਉਹ। ਫਿਰ ਮੈਂ ਵੀ ਗਿਆ ਅੰਦਰ, ਫੇਰ ਵੀ ਰੋਈ ਜਾਵੇ। ਫੇਰ ਕਹਿੰਦਾ ਪ੍ਰੀਤੀ ਨੂੰ ਉਠਾ ਲਓ ਉਹ।
ਕਹਿੰਦਾ ਉੱਥੇ ਲੰਮੇ ਥੋੜਾ ਪੈਣ ਦਿੰਦਾ ਸੀ ਮੈਨੂੰ।
ਅੱਛਾ।
ਹੋਰ।
ਹਾਂ।
ਕਹਿੰਦਾ ਉੱਠੋ, ਪਤਾ ਨਹੀਂ ਕੀ ਹੋਣ ਲੱਗਾ।
ਅੱਛਾ।
ਬਹੁਤ ਤੇਜ਼ ਆ ਇਹ।
ਇਹਨਾਂ ਨੇ ਮੇਰੀ ਪਹਿਲਾਂ ਸਕੈਨਿੰਗ ਕੀਤੀ ਸੀ।
ਹਾਂ, ਇਹੀ ਮੈਡਮਾਂ ਨੇ ਮਨਵੀਰ ਵਾਲੀ?
ਤਾਂ ਹੀ ਤਾਂ ਜ਼ਿਆਦਾ।
ਪਹਿਲਾਂ ਵੀ ਇਹਨਾਂ ਨੇ ਕੀਤੀ?
ਇਹਨਾਂ ਨੇ ਪਹਿਲਾਂ ਇੱਧਰੋਂ ਕੀਤੀ ਸੀ।
ਅੱਛਾ।
ਹੁਣ ਉੱਧਰ ਕਰਦੇ।
ਓਕੇ। ਲੋ ਜੀ, ਰਿਪੋਰਟ ਆ ਗਈ ਆ ਤੇ ਰਿਪੋਰਟ ਜਿਹੜੀ ਆ ਆਪਾਂ ਤੁਹਾਨੂੰ ਦੱਸਦੇ ਆ ਕੀ ਆ ਕੀ ਨਹੀਂ। ਚੈੱਕ ਕਰਾ ਲਈ ਆ ਡਾਕਟਰਾਂ ਤੋਂ, ਹੁਣ ਰਿਪੋਰਟ ਆ ਗਈ ਆ। ਚੱਲ ਫੇਰ ਪ੍ਰੀਤ, ਚਲੀਏ, ਚੈੱਕ ਕਰਾ ਲਈਏ, ਕਰਾਈਏ ਚੈੱਕ। ਚਲੋ ਆ ਜਾਓ। ਆ ਲੈ
ਲਿਓ।
ਵੀ ਵਧਾਈਆਂ, ਸਕੈਨਿੰਗ ਕਰਾ ਲਈ ਆ, ਮੁਬਾਰਕਾਂ ਤੁਹਾਨੂੰ ਜ਼ਿਆਦਾ।
ਵਧਾਈਆਂ, ਵਧਾਈਆਂ ਤੁਹਾਨੂੰ ਬਹੁਤ ਬਹੁਤ ਜ਼ਿਆਦੀਆਂ ਵਧਾਈਆਂ।
ਵਧਾਈਆਂ ਹੋਣ ਤੁਹਾਨੂੰ, ਵਧਾਈਆਂ, ਮੁਬਾਰਕਾਂ, ਸਕੈਨਿੰਗ ਕਰਾ ਲਈ ਆ। ਹਾਂ।
ਚਲੋ।
ਕਿੱਥੇ ਜਾਓ? ਹਲੋ।
अरे नन्हा मुन्ना बच्चा है।
ਹਾਂਜੀ, ਮੱਕੀ ਦੀ ਰੋਟੀ ਨਾਲ ਸਰੋਂ ਦਾ ਸਾਗ। ਅਸੀਂ ਆ ਗਏ ਹਾਂ ਘਰੇ ਤੇ ਹੁਣ ਜਾਣਾ ਆ ਮਾਈਏ ਤੇ।
ਮਾਈਆਂ ਦਾ।
ਕਹਿੰਦੇ ਮੰਨੂ ਦਾ ਵਿਆਹ ਆ ਗਿਆ।
ਸਾਡੇ
ਮੰਨੂ ਦਾ ਮਾਈਆਂ ਆ, ਮਾਈਆਂ ਵੀ ਲਾਈ ਉਹਦਾ।
ਹੈਂ?
ਮੰਨੂ ਦਾ ਮਾਈਆਂ ਆ ਅੱਜ।
ਖਾਣੀ ਤੁਸੀਂ ਮੱਕੀ ਦੀ ਰੋਟੀ?
ਹੈ?
ਤੁਸੀਂ ਮੱਕੀ ਦੀ ਰੋਟੀ ਖਾਣੀ?
ਖਾਊਂਗਾ, ਮੈਨੂੰ ਕੀ ਹੋਇਆ। ਦੂਜੀ ਖਾਣੀ ਮੈਂ।
ਕਿਹੜੀ?
ਕਣਕ ਦੀ।
ਕਣਕ ਦੀ।
ਕੁੱਤੇ ਆ, ਇਹਦੇ ਨਾਲ ਸਾਗ ਸਵਾਦ ਲੱਗਦਾ, ਕਿਸੇ ਨੂੰ ਵੀ ਪੁੱਛ ਲਾ ਬਲੌਗ।
ਲਓ, ਮੱਕੀ ਦੀ ਰੋਟੀ। ਹਾਂ।
ਤੁਸੀਂ ਸਾਗ ਨਾ ਖਾਣੀ ਨਾ?
ਆਹੋ, ਲਿਆ ਦੇ ਯਾਰ ਜਲਦੀ, ਭੁੱਖ ਲੱਗੀ ਹੋਆ। ਅੱਧੀ ਲਿਆ ਦੇ। ਮੱਕੀ ਦੀ ਰੋਟੀ ਨਾਲ ਸਰੋਂ ਦਾ ਸਾਗ ਬੜਾ ਕਮਾਲ। ਖਾ ਲਈਏ ਰੋਟੀ ਪਾਣੀ, ਫੇਰ ਕਰਦੇ ਆਂ ਗੱਲਬਾਤ।
ਕੀ ਹੋਇਆ?
ਕੀ ਖੁਸ਼ਖਬਰੀ ਆਈ?
ਖੁਸ਼ਖਬਰੀ ਕੁਛ ਵੀ ਨਹੀਂ, ਜੋ ਤੁਹਾਨੂੰ ਦੱਸਿਆ ਉਹੀ ਆ।
ਅੱਛਾ, ਤੇ ਹੁਣ ਖਾਣ ਪੀਣ ਦਾ ਪਰਹੇਜ਼ ਕਰੀਂ।
ਠੀਕ।
ਡਾਕਟਰ ਕੀ ਬੋਲਿਆ?
ਡਾਕਟਰ ਕੁਛ ਵੀ ਨਹੀਂ ਕਹਿੰਦੇ, ਤਲੀਆਂ ਤੁਲੀਆਂ ਚੀਜ਼ਾਂ ਬੰਦ ਤੇ ਬਾਕੀ ਸਾਰਾ ਕੁਝ ਕਹਿੰਦੇ ਬੰਦ ਕਰ ਦਿਓ, ਨਾਰਮਲ ਚੀਜ਼ਾਂ, ਫਰੂਟ ਵਗੈਰਾ ਖਾਓ ਤੇ ਨਾਰਮਲ ਘਰ ਦੀ ਰੋਟੀ ਖਾਓ, ਬਸ ਇਹ ਚੀਜ਼ਾਂ ਖਾਣੀਆਂ ਆ। ਬਾਹਰਲੀਆਂ ਤਲੀਆਂ ਚੀਜ਼ਾਂ
ਤਲੀਆਂ ਚੀਜ਼ਾਂ ਬੰਦ।
ਸਾਰੀਆਂ ਫਾਸਟ।
ਸਾਫ ਸਾਫ ਚੀਜ਼ ਖਾਣੀ, ਵਧੀਆ ਵਧੀਆ।
ਮਤਲਬ ਫਰੈਸ਼ ਫਰੈਸ਼ ਚੀਜ਼ਾਂ ਖਾਣੀਆਂ। ਜੂਸ ਪੀ ਲਓ, ਉਹ ਵੀ ਵਧੀਆ ਆ। ਤੇ ਬਾਕੀ ਇਹ ਚੀਜ਼ਾਂ ਬੰਦ ਆ।
ਇਹ ਤਾਂ ਨੂੰ ਚੜ੍ਹਨੀਆਂ ਰਸੋਈ ਦੀਆਂ ਵਾ, ਹੌਲੀ ਹੌਲੀ ਪੈਰ ਰੱਖਣਾ।
ਹੌਲੀ ਹੌਲੀ ਪੈਰ ਰੱਖਣਾ, ਇਹਦਾ ਕੀ ਮਤਲਬ?
ਉਹ ਹੁੰਦਾ ਆ ਭਰਾਵਾ।
ਉਹ ਭਰਾਵਾ, ਉਹ ਭਰਾਵਾ, ਉਹਦਾ ਸਕੈਨਿੰਗ।
ਹੈਂ?
ਉਹ ਸਕੈਨਿੰਗ।
ਇਹਨੇ ਛੇੜਦੇ ਅਸੀਂ।
ਅਸੀਂ ਤਾਂ ਤੁਹਾਨੂੰ ਛੇੜਦੇ ਪਏ ਸੀ।
ਆਹ ਕੋਈ ਗੱਲ ਥੋੜੀ ਹੈਗੀ ਆ।
ਉਹ ਤਾਂ ਸਕੈਨਿੰਗ ਕਰੇ, ਢਿੱਡ 'ਚ ਦਰਦ ਹੁੰਦੀ ਸੀ, ਉਹ ਤਾਂ ਉਹ ਕਰਾਉਣ ਗਏ ਸੀਗੇ ਵੀ ਉਹਦੇ 'ਚ ਇਨਫੈਕਸ਼ਨ ਆਈ ਆ।
ਆਹ ਨਾਰਮਲ ਸਕੈਨ।
ਮੰਮੀ ਦੇ ਕਿੱਦਾਂ ਵਧਾਈਆਂ ਵਧਾਈਆਂ, ਕਿੱਦਾਂ ਸਲਾਹ ਦੇ ਦਿੰਦੇ ਉਹਨੂੰ।
ਸਮਝ ਕੇ ਬਹਿ ਗਈ, ਮੈਂ ਕਿਹਾ ਇਹ ਵਧਾਈਆਂ ਦੇਣ ਡਏ ਆਉਂਦੇ ਕੋਈ।
ਉਹ ਤਾਂ ਜਾਣ ਕੇ, ਉਹ ਤਾਂ ਜਾਣ ਕੇ ਕਰਦੇ ਅਸੀਂ।
ਜਾਣ ਕੇ ਲੱਗੇ ਹੋਏ ਸੀ।
ਮੰਮੀ ਦਾ ਜਾ ਜੋ ਮਰਜ਼ੀ ਖਾ, ਗਾਹ ਪਾ ਜਾ ਕੇ।
ਜੋ ਮਰਜ਼ੀ ਖਾ।
ਅੱਛਾ, ਮੇਰੀ ਕੋਈ ਕਦਰ ਨਹੀਂ। ਹਾਂ, ਸਹੀ ਹੈ, ਸਹੀ ਹੈ, ਕੋਈ ਗੱਲ ਨਹੀਂ, ਮੇਰੀ ਕੋਈ ਕਦਰ ਨਹੀਂ।
ਖਾ।
ਹਾਂ।
ਮੈਂ ਤਾਂ ਥੋੜਾ ਜਿਹਾ ਹਿਸਾਬ ਕਿਤਾਬ ਨਹੀਂ ਦਊਂਗੀ ਮੈਂ, ਵਧੀਆ ਵਧੀਆ ਚੀਜ਼ਾਂ, ਪਰ ਇਹ ਤਾਂ ਹੁਣ ਤੂੰ ਜੋ ਮਰਜ਼ੀ ਖਾ ਸਕਦੀ।
ਮੇਰਾ ਹਾਸਾ ਆਈ ਜਾਂਦਾ ਸੀ ਮਾੜਾ। ਮੈਂ ਕਿਹਾ ਜੇ ਮੈਂ ਹੁਣ ਮੰਮੀ ਨੂੰ ਦੱਸਤਾ, ਇਹਨਾਂ ਨੇ ਕਹਿਣਾ ਕਿ ਮੇਰੇ ਨਾਲ ਇਹਨਾਂ ਨੇ ਮਜ਼ਾਕ ਕਰਨ।
ਜਦੋਂ ਬਾਹਰੋਂ ਆਈ ਉਦੋਂ ਕਿੱਦਾਂ ਕਰਦੀ ਮੰਮੀ, ਉਹ ਵਧਾਈਆਂ ਵਧਾਈਆਂ ਤੁਹਾਨੂੰ।
ਨਹੀਂ ਦੱਸਣਾ, ਦੱਸਣਾ ਨਹੀਂ, ਦੱਸਣਾ ਨਹੀਂ ਮੰਮੀ ਨੂੰ।
ਇਨਫੈਕਸ਼ਨ ਆ ਨਾਰਮਲ ਜੀ।
ਇਨਫੈਕਸ਼ਨ ਆ ਬਸ ਨਾਰਮਲ ਜੀ।
ਇਹ ਤਾਂ ਉਹ ਤੇਰੇ ਬਰਗਰ ਬੁਰਗਰ ਬੰਦ, ਹੋਰ ਕੀ ਹੁੰਦਾ ਆ?
ਬਰਗਰ ਤਾਂ ਮੈਂ ਉਹ ਖਾਂਦੀ ਨਹੀਂ ਹੈਗੀ, ਕਿੰਨੇ ਟਾਈਮ ਹੀ ਹੋ ਗਿਆ।
ਚਾਂਪਾਂ।
ਚਾਂਪਾ।
ਚਾਂਪਾ ਇਹ ਕਿਸੇ ਕਿਸੇ ਟਾਈਮ ਖਾ ਲਓ, ਉਹਦਾ ਨਹੀਂ ਕੋਈ ਹੁੰਦਾ।
ਹਾਂ, ਖਲਾਉਂਦਾ ਤੈਨੂੰ ਹੁਣ ਮੈਂ 800 ਰੁਪਿਆ ਲਾ ਕੇ ਆਇਆ ਤੇ 60 ਰੁਪਏ ਸੈਂਡਵਿਚ ਤੇ 20 ਰੁਪਏ ਉਧਰ। ਪੈਸੇ ਮੈਂ ਇੱਕ ਇੱਕ ਯਾਦ ਰੱਖੇ, ਮੈਂ ਤੋਂ ਹੈ ਨਹੀਂ ਪੈਸੇ ਹੁਣ ਭਰਾ, ਔਖਾ ਕੰਮ।
ਗੋਲ ਗੱਫੇ ਵੀ ਨਹੀਂ।
ਹਾਂ, ਗੋਲ ਗੱਪੇ ਗੁੱਪੇ ਖਾ ਸਕਦੀ ਹੈ, ਵਧੀਆ ਉਹ ਸਿਹਤ ਲਈ।
ਹੈਂ?
ਗੱਪਾ ਛੱਪਾ ਮਾਰ ਸਕਦੀ ਹੈ।
ਉਹ ਕੀ ਖਾਂਦੇ ਤੇ ਆ ਜਿਹੜੇ ਉਹ ਨਿਊਡਲ?
ਨਿਊਡਲ।
ਤੇ ਇੱਕ ਉਹ ਜਿਹੜੇ ਖਾਂਦੇ ਹੁੰਦੇ ਆ
ਸਪਰਿੰਗ।
ਮੋਮਸ।
ਛੱਪੜ ਐਂਗ ਰੋਲ।
ਮੋਮਸ।
ਹੋਰ ਵੀ ਖਾਂਦੇ ਹੁੰਦੇ ਆ ਪੈਪ ਜਿਹੇ।
ਮੋਮਸ।
ਪੈਪ ਜੇ।
ਮੋਮਸ।
ਪੈਪ ਜੇ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਗੀ ਕਿ ਮੈਂ ਡੇਲੀ ਖਾਣੀ ਇਹ ਚੀਜ਼ਾਂ।
ਭਰਾਵਾ ਕਈ ਵਾਰੀ ਦੱਸ, ਜਿਹੜੇ ਹੁਣ ਆਪਣੇ ਉਹਦੇ ਉਹ ਵੀ ਲੈ ਆਉਂਦੇ ਨੇ ਇਹ ਚੀਜ਼ਾਂ, ਤੈਨੂੰ ਪਰਹੇਜ ਆ।
ਕੋਈ ਵੀ ਘਰੇ ਆਉਂਦਾ ਆ ਸਾਨੂੰ ਮਿਲਣ ਲਈ, ਇੱਕ ਸਿਰਫ ਫਰੂਟ ਲੈ ਕੇ ਆਉਣੇ ਆ, ਹੋਰ ਕੁਝ ਨਹੀਂ ਲੈ ਕੇ ਆਉਣਾ। ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਆ, ਅੱਵਲ ਤਾਂ ਕੁਝ ਲੈ ਕੇ ਨਾ ਆਇਆ ਕਰੋ, ਪਿਆਰ ਨਾਲ ਆਇਆ ਕਰੋ, ਤੁਸੀਂ ਮਿਲਦੇ ਆ ਵਧੀਆ ਲੱਗਦਾ ਆ। ਜੇ ਆਉਣਾ ਆ ਸਿਰਫ ਫਰੂਟ ਬਸ, ਇਸ ਤੋਂ ਵੱਧ ਕੁਝ ਨਹੀਂ। 50-60 ਰੁਪਏ ਚੀਜ਼ ਲੈ ਕੇ ਆਉਣੀ ਆ, ਪਲੀਜ਼ ਰਿਕੁਐਸਟ ਆ, ਹੋਰ ਕੁਝ ਨਾ ਲੈ ਕੇ ਆਇਆ ਕਰੋ। ਧੰਨਵਾਦ ਤੁਹਾਡਾ।
ਉਹੀ ਵੀ ਖਾ ਲੈਂਦੇ ਤਲੀਆਂ ਚੀਜ਼ਾਂ ਵੀ ਉਹ ਵਿਗਾੜ ਕਰਦੇ ਹੋਣ।
ਉਧਰ ਵੀ।
ਮੰਮੀ ਦੀ ਖੁਸ਼ੀ ਖੁਸ਼ੀ।
ਖੁਸ਼ੀ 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 ਖੁਸ਼ੀ। ਮਨਵੀਰ ਦੇ ਲੋ ਸਾਡਾ।
ਬਣ ਗਿਆ, ਬਣ ਗਿਆ, ਬਣ ਗਿਆ, ਲਾਇਸੈਂਸ ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ। ਡਿੱਗ ਲੱਕ, ਡਿੱਗ ਲੱਕ, ਡਿੱਗ ਲੱਕ, ਡਿੱਗ ਲੱਕ। ਤੁਸੀਂ ਕੌਣ? ਤੁਸੀਂ ਕੌਣ? हम नहीं आपको जानते जी। ਸਤਿ ਸ੍ਰੀ ਅਕਾਲ ਜੀ। ਲਾਇਸੈਂਸ ਅਪਲਾਈ ਹੁਆ ਥਾ ਮੈਂਨੇ, ਉਹ ਕੁਐਸਚਨ ਆਨਸਰ 10 ਚੋਂ 10, 10 ਚੋਂ 10 ਪੂਰੇ ਕੀਤੇ ਆ। Thank you so much ਸਾਰਿਆਂ ਦਾ, ਇੰਨਾ ਤੁਸੀਂ ਪਿਆਰ ਕੀਤਾ, ਸਤਿਕਾਰ ਦਿੱਤਾ, ਅੱਜ ਮੇਰਾ ਲਾਇਸੈਂਸ ਬਣ ਗਿਆ। ਓ ਮਾਈ ਗੋਡ, ਗੱਡੀ ਦਾ ਤੇ ਮੋਟਰਸਾਈਕਲ ਦਾ ਲਾਇਸੈਂਸ ਅਪਲਾਈ ਕੀਤਾ ਸੀ, ਗਾਨ ਬਣ ਗਿਆ।
ਕਿੱਥੇ ਹੋਣਾ?
ਹੁੰਦਾ ਨਹੀਂ ਨਾ।
ਸ਼ਹਿਰਾਂ 'ਚ ਗੋਹਾ ਨਹੀਂ ਫੇਰਦੇ, ਓਦਾਂ ਪੋਚਾ ਚਿਪਸਾਂ ਜਿੱਥੇ ਲੱਗੀਆਂ ਉਹਨਾਂ ਪਾਣੀ ਦਾ ਪੋਚਾ ਹੀ ਲਾ ਲੈਣਾ ਵਾ। ਮੋਟਾ ਕਰ।
ਇੱਕ ਮਿੰਟ ਮਾੜਾ ਸੁੱਕ ਤਾਂ ਲੈਣ ਦੋ ਉਹਨੂੰ।
ਨਹੀਂ ਨਹੀਂ, ਗਿੱਲੇ ਗਿੱਲੇ ਤੇ ਕਰੀਦਾ, ਸੁੱਕ ਲੈਣ ਦੋ ਫਿਰ।
ਪੂਰਾ ਚਾਚੀ ਨੂੰ ਢਿੱਡ ਨਹੀਂ। ਚੱਕ ਚਾਚੀ, ਹਾਈਲਾਈਟ ਕਰਦੀ ਇਹਨੂੰ।
ਹਾਈਲਾਈਟ।
ਯੁਵਰਾਜ ਦੇ ਪਾਪਾ, ਇਹਨੂੰ ਫੜ ਲਓ ਜੁਬੂ ਨੂੰ ਪਲੀਜ਼। ਨਾ ਯੁਵਰਾਜ ਤਾਂ ਕਹਿੰਦੇ ਨਾ।
ਜੁਬੀ, ਇੱਥੇ ਆ ਜਾ।
ਫੜ ਲਓ ਯਾਰ ਇਹਨੂੰ, ਇਹਨੇ ਬਹੁਤ
ਲਾ ਲੈਂਦੇ ਉਹਨੂੰ।
ਚੱਲ ਦੁੱਧੂ ਬਾਅਦ ਚ, ਪਹਿਲਾਂ ਆਪਾਂ ਵੀ ਇਦਾਂ ਲਾ ਲਈਏ ਚੱਲ।
ਚੱਲ ਜਾ, ਲਾ ਦੇ ਚਾਚੂ ਦੇ। ਇੱਧਰ ਨੂੰ ਖੜਾ ਹੋ ਕੇ ਲਾ, ਚੱਲ ਇੱਥੇ। ਇੱਥੇ ਖੜਾ ਹੋ ਕੇ ਲਾ ਦੇ, ਹੱਥ ਫੇਰ ਦੇ, ਲਾ ਦੇ। ਫੋਟੋ ਖਿੱਚ ਦੇ ਸੁਨੀਲ ਇਹਦੀ।
ਡਿੱਕਿਆ ਪਹਿਲਾਂ ਮਾਈਆਂ ਤੈਨੂੰ ਕੇ ਦੇਵੇ ਆ।
ਲਾਤਾ, ਇੱਧਰ ਦੇਖਿਓ ਚਾਚੀ।
ਤੇ ਰੱਖਦੇ ਹੁੰਦੇ ਲੋਕ।
ਬੋਲਦੇ ਤਾਂ ਹੈ ਨਹੀਂ, ਉਰਾਂ ਨੂੰ ਆ ਜਾ ਯਾਰ।
ਉੱਠ ਕੇ ਆ ਜਾ ਇੱਥੇ।
ਆਉਂਦੇ ਨਹੀਂ ਨਾ।
ਚਾਚੀ ਕਿੱਥੇ ਗਈ ਦਲਵੀਰੋ ਚਾਚੀ? ਮੰਮੀ ਗਾ ਯਾਰ ਨਾਲ ਤੁਸੀਂ ਆਪਣੇ।
ਚੱਲ ਹੁਣ ਵਿਹਲੀ ਹੋ ਗਈ, ਬੋਲੂ।
ਦੇਖਿਓ ਇੱਧਰ।
ਜੂਬੂ ਤਾੜੀਆਂ ਮਾਰਦਾ। ਤੇਰੀ ਭੈਣ ਲੱਗੀ ਮਾਈਆਂ ਲਾਉਣ।
ਓਏ ਆ ਤਾਂ ਮਕੈਨਿਕ ਤਾਂ ਮੂਹਰੇ ਖੜਦਾ।
ਭਾਬੀ, ਫੜਿਓ ਮਾੜੀ ਜੂਬੂ ਨੂੰ।
ਇੱਧਰ ਆ।
ਆ ਦੇ ਆ ਦੇ ਭਾ ਜੂ, ਹੈਲੋ ਕਰਦੇ ਭਾ ਨੂੰ।
ਜੱਫੀ ਵਾਲਾ ਜੱਫੀ।
ਪਹਿਲਾਂ ਤੁਸੀਂ ਲਾਓ, ਮੈਂ ਤੁਹਾਨੂੰ ਫੋਟੋ ਜਦੋਂ ਉੱਪਰ ਦਊਂਗਾ। ਪਹਿਲਾਂ ਵੀਡੀਓ ਬਣਾਉਣ ਦਿਓ।
ਚੱਲ ਪਾਰੀ ਕਰ ਦੇ, ਪਾਰੀ ਕਰ ਦੇ।
ਬਸ ਮਾੜਾ ਮਾੜਾ।
ਉਹ ਤੂੰ ਉਹਨੂੰ ਰਹਿਣ ਦੇ ਭਰਾਵਾ, ਵਿਚਾਰੀ ਨੂੰ ਬੈਠੀ।
ਪ੍ਰੀਤ, ਆ ਜਾ ਇੱਧਰ।
ਲੈ ਹੁਣ ਤੁਹਾਡੀ ਫੋਟੋ ਖਿੱਚਦਾ।
ਜੀ ਆਪਾਂ ਹੋ ਗਏ ਆ ਮਈਏ ਤੋਂ ਫ੍ਰੀ। ਫ੍ਰੀ ਹੋ ਕੇ ਆਪਾਂ ਆ ਗਏ ਘਰੇ। ਵਿਕਰਮ ਹੁਣੀ ਅਜੇ ਉੱਥੇ ਹੀ ਆ। ਮੰਮਾ ਨੇ ਲਾਈ ਸੀ ਮਸ਼ੀਨ, ਮੰਮਾ ਕੱਪੜੇ ਧੋਂਦੇ। ਦੇਖੋ,
ਮੋਟਰ ਚਲਾ ਦੇ।
ਚਲਾਉਣੀ। ਮੰਮਾ ਧੋਂਦੇ ਪਏ ਕੱਪੜੇ, ਉਹ ਦੇਖੋ, ਧੋ ਵੀ ਦਿੱਤੇ ਤੇ ਆਪਾਂ ਹੁਣ ਘਰੇ ਆ ਕੇ ਮਨਵੀਰ ਕਹਿੰਦਾ ਕਿ ਮੈਨੂੰ ਕਾਰਟੂਨ ਲਾ ਕੇ ਦਿਓ। ਮੈਨੂੰ ਪਹਿਲਾਂ ਕਹਿੰਦਾ ਸੀ ਮੈਨੂੰ ਫੋਨ ਤੇ ਲਾ ਕੇ ਦੇ, ਮੈਂ ਫੋਨ ਤੇ ਲਾ ਕੇ ਨਹੀਂ ਦਿੱਤੇ। ਮੈਂ ਕਿਹਾ ਉੱਤੇ ਦੇਖ ਟੀਵੀ ਤੇ। ਫਿਰ ਮੈਂ ਟੀਵੀ ਤੇ ਲਗਾ ਕੇ ਦੇਤੇ ਆ। ਤੇ ਵਿਕਰਮ ਹੁਣੀ ਅਜੇ ਉੱਥੇ ਹੀ ਆ। ਮਾਮਾ ਜੀ ਦਾ ਬੇਟਾ ਆਇਆ ਸੀਗਾ ਤੇ ਉਹ ਤਾਂ ਹਜੇ ਉੱਥੇ ਹੀ ਆ ਦੋਨੋਂ ਜਾਣੇ। ਆਪਾਂ ਆ ਗਏ ਘਰੇ। ਘਰੇ ਆ ਕੇ ਤੇ ਹਾਂਜੀ, ਕਿੱਥੇ ਆਵਾਂ? ਹੋ ਹੈਲੋ ਕਰ ਦੋ ਸਾਰਿਆਂ ਨੂੰ, ਹੈਲੋ ਕਰ ਦੋ। ਗੰਦਾ। ਓਏ, ਇਹ ਕੀ ਆ? ਹੈ ਕੀ ਆ? ਬੈਟ? ਬੈਟ ਕਿੱਥੇ ਆ? ਚੱਲ ਸਾਰਿਆਂ ਨੂੰ ਸਾਰਿਆਂ ਪਾਈ ਕਰ ਦੋ, ਫਲਾਈਂਗ ਕਿਸ ਕਰ ਦੇ। ਚੱਲ ਦੱਸ ਦੇ, 1 2 ਸੁਣਾ ਦੇ ਫੇ, 1 2 ਸੁਣਾ ਦੇ ਫੇ, 1 2 ਸੁਣਾ ਦੇ ਗੱਲਾਂ ਹੈ। ਬਲੂਨ, ਬਲੂਨ ਉੱਥੇ ਨਹੀਂ ਨਹੀਂ ਜਦ ਕੀਤੀ ਨਾ, ਕਹਿੰਦਾ ਮੈਨੂੰ ਬੈਲੂਨ ਦੋ। ਉਹਨਾਂ ਨੇ ਫਿਰ ਲਾ ਕੇ ਇਹਨੂੰ ਬੈਲੂਨ ਦਿੱਤਾ ਤੇ ਬੈਲੂਨ ਦਿੱਤਾ। ਹੁਣ ਮੈਂ ਘਰੇ ਦੇਖਦੀ ਹਾਂ ਕੋਈ ਕੰਮ ਕੁਮ ਪਿਆ ਹੋਇਆ ਤਾਂ ਉਹ ਕਰਨ ਲੱਗ ਜਾਣਾ। ਤੇ ਬਾਕੀ ਅੱਜ ਕਿਉਂ ਆਵਾਂ ਮੈਂ? ਨਹੀਂ ਆਉਣਾ, ਮੈਂ ਤਾਂ ਬਾਹਰ ਲੱਗੀ ਬਹਿਣ ਧੁੱਪੇ। ਅੱਜ ਇਹਨੇ ਸਵੇਰੇ ਮੰਮੀ ਦੇ ਨਾਲ ਗੰਨੇ ਖਾਦੇ, ਮਤਲਬ ਗੰਨੇ ਲਿਆ ਕੇ ਇਹਨੇ ਖਾਦੇ ਇੱਥੋਂ ਬਾਹਰੋਂ। ਤੇ ਮੈਨੂੰ ਤਾਂ ਲੱਗੀ ਆ ਭੁੱਖ, ਭੁੱਖ ਲੱਗੀ ਭੁੱਖ। ਕੀ ਖਾਇਆ ਜਾਏ? ਲੱਡੂ ਖਾ ਲੈਂਦੇ ਆ। ਰੋਟੀ ਤਾਂ ਖਾ ਗਏ ਸੀ, ਹੁਣ ਲੱਡੂ ਖਾ ਲਈਏ। ਲੱਡੂ ਸਹੀ ਆ। ਬਾਕੀ ਜਦੋਂ ਹਾਂਜੀ ਕੀ ਹੋਇਆ? ਦੇਖੋ ਹੁਣ ਇਹਦੇ ਲੱਡੂ ਤੇ ਵੀ ਅੱਖ ਆ। ਕਦੋਂ ਕਾ ਖਾ ਲਓ। ਆਓ ਪਹਿਲਾਂ ਫਿਨਿਸ਼ ਕਰੋ, ਫਿਨਿਸ਼ ਕਰ ਦੋ। ਹੈਗਾ ਹਜੇ, ਖਾ ਲਓ ਖਾ ਲਓ ਖਾ ਲਓ ਸਾਰੇ ਹੀ। ਹਜੇ ਖਾਓ ਸਾਰੇ ਹੀ, ਫਿਨਿਸ਼ ਕਰ ਦੋ। ਬੈਡ ਬॉय, ਗੰਦਾ ਬੱਚਾ। ਨੋ ਨੋ ਨੋ। ਇਹ ਜਿਹੜਾ ਸ਼ਰਾਰਤੀ ਬੱਚਾ ਨਾ ਸਾਡਾ, ਉਦਾਂ ਇਹਨੇ ਖਾਣਾ ਨਹੀਂ। ਕੀ ਮੈਂ ਨੀ ਦੇਣਾ।
ਇਹ ਕਹਿੰਦਾ ਕਿ ਜਿੰਨਾ ਟਾਈਮ ਕਾਰਟੂਨ ਲੱਗੇ ਆ ਓਨਾ ਟਾਈਮ ਮੇਰੇ ਨਾਲ ਬੈਠੋ, ਓਨਾ ਟਾਈਮ ਮੇਰੇ ਨਾਲ ਬੈਠੋ, ਫੇਰ ਓਨਾ ਟਾਈਮ ਨਹੀਂ ਉੱਠਣਾ ਜਿੰਨਾ ਟਾਈਮ ਮੈਂ ਬਹਿਣਾ। ਇਹਨਾਂ ਦਾ ਮੈਨੂੰ ਫੋਨ ਆਇਆ ਸੀ, ਕਹਿੰਦੇ ਕਿ ਮੈਨੂੰ ਥੋੜ੍ਹਾ ਜਿਹਾ ਟਾਈਮ ਲੱਗਣਾ। ਟਾਈਮ ਵੀ ਕਾਹਦਾ ਲੱਗਣਾ ਆ? ਕਹਿੰਦੇ ਮੈਂ ਥੋੜ੍ਹਾ ਜਿਹਾ ਕੰਮ ਜਿਹਾ ਸੀਗਾ, ਮੈਂ ਉਹ ਕਰਕੇ ਫ੍ਰੀ ਹੋ ਕੇ ਆਉਣਾ ਆ। ਤੇ ਮੰਮਾ, ਹੈਗੇ ਕੋਈ ਕੱਪੜੇ? ਹੈਗੇ ਕੱਪੜੇ ਕੋਈ? ਉਹ ਮਸ਼ੀਨ
ਉਹ ਆ, ਉਹ ਚੱਲਦੀ ਆ ਕਿਤੇ ਮੈਂ ਬਾਹਰ ਇਹ ਲੱਗਣੇ ਆ।
ਉਹਨੂੰ ਬੰਦ ਕਰ ਦੋ। ਮੰਮਾ ਕੱਪੜੇ ਜਿਹੜੇ ਧੋਂਦੇ ਪਏ ਆ। ਕੱਲ੍ਹ ਦਾ ਮੰਮੀ ਨੇ ਮੈਨੂੰ ਕੁਛ ਨਹੀਂ ਕਿਹਾ, ਕੁਛ ਵੀ। ਆਈ।
ਉਹ ਬਾਕੀ ਦੇ ਹਾਂ ਕੋਟੀ ਵਾਲੇ ਜਿਹੜੇ ਆ, ਇਹ ਉਹਨਾਂ ਦੇ ਦੇਖ ਲਾ, ਪਕੌੜੇ ਦਾ ਪਾ ਦੇ ਵਿੱਚ।
ਹਾਂਜੀ। ਹਾਂਜੀ, ਕੋਈ ਗੱਲ ਨਹੀਂ, ਮੈਂ ਧੋ ਲੂੰਗੀ।
ਕੋਈ ਵੀ ਛੱਡ ਦੇ, ਉਹ ਮਸ਼ੀਨ ਲੱਗੀ ਹੈ ਆ ਥੱਲੇ ਚੱਲ ਗਈ।
ਮੰਮਾ ਨੇ ਧੋਤੇ ਸਾਰੇ ਕੱਪੜੇ, ਥੋੜੇ ਰਹਿ ਗਏ ਆ ਮੇਰੇ ਵਾਲੇ ਤੇ ਬਾਕੀ ਧੋਤੇ ਆ। ਤੁਸੀਂ ਕੁਛ ਦੱਸਣਾ ਚਾਹੁੰਦੇ ਹੋ?
ਮੈਂ ਕੀ ਦੱਸਣਾ?
ਹਾਂਜੀ, ਕੁਛ ਵੀ, ਕੁਛ ਵੀ, ਕੁਛ ਵੀ ਦੱਸਣਾ, ਕੁਛ ਪੁੱਛਣਾ।
ਮੈਂ ਕੀ ਕਹਿਣਾ? ਮੇਰਾ ਕੱਪੜਿਆਂ ਤੇ ਧਿਆਨ ਆ। ਹੈਂ?
ਮੰਮੀ ਦਾ ਕੱਪੜਿਆਂ ਤੇ ਧਿਆਨ ਆ। ਨਹੀਂ, ਕੁਛ ਦੱਸ ਦੋ ਜੇ ਕੁਛ ਦੱਸਣਾ ਤਾਂ।
ਨਾ।
ਨਾ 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 ਨਾ, ਅਸੀਂ ਕੁਛ ਰਾਤ ਸੋਚਿਆ ਸੀ, ਸਾਡੇ ਨਾਲ ਉਹ ਕੁਛ ਹੋਇਆ ਹੈ, ਹਨਾ?
ਹਾਂ।
ਜੋ ਅਸੀਂ ਰਾਤ ਸੋਚਿਆ ਸੀ, ਉਹ ਜਿਹੜਾ ਪਲਾਨ ਸਾਡਾ ਫੁੱਸ, ਸਾਡਾ ਪਲਾਨ ਨਹੀਂ ਕਾਮਯਾਬ ਹੋਇਆ ਤੇ
ਆ ਬਾਣੀ ਤੇ ਬੰਦ ਕਰ, ਬੰਦ ਕਰ ਦਵਾਂ ਪਾਣੀ?
ਹਾਂਜੀ।
ਕਰ ਦਵਾਂ ਮਸ਼ੀਨ ਦਾ ਪਾਣੀ?
ਹਾਂਜੀ। ਬਾਕੀ ਮੈਂ ਵੀ ਹਜੇ ਬੂਟ ਵਗੈਰਾ ਧੋਣੇ ਆ ਤੇ ਮਨਵੀਰ ਜਿਹੜਾ ਵਾਜਾਂ ਮਾਰੀ ਜਾਂਦਾ, ਮਾਰੀ ਜਾਂਦਾ। ਹਾਂ, ਕਿੱਥੇ ਆ? ਮੈਂ ਤਾਂ ਨਹੀਂ ਆਉਂਦੀ। ਹਾਂ, ਆ ਜਾ ਤੇਰੇ ਕੋ। ਮਨਵੀਰ, ਨੋ ਬੇਬੀ। ਉੜੇ ਨੂੰ ਕਹਿੰਦਾ ਓਏ। ਕਲਰ ਪੇਂਟਿੰਗ ਹੁੰਦੀ ਆ। ਨਾ ਪੁੱਤ, ਉਹਨੇ ਏਦਾਂ ਨਹੀਂ ਬੋਲੀਦਾ। ਕਹੋਸ ਕਹੋਸ। ਉਹ ਦੇਖੋ, ਆ ਦੇ ਸਾਰੇ ਕਹਿੰਦੇ ਕਾਕਾ, ਕਦੋਂ ਕਿ ਕਾਕਾ ਮੈਨੂੰ ਵੀ ਦੇ ਦੇ। ਨਾ, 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 ਨਹੀਂ ਖਾਂਦੀ, ਨਹੀਂ ਖਾਂਦੀ। ਇਹਨੇ ਹੁਣ ਸੁੱਟਣਾ।
ਦੁੱਧ ਪੀਣਾ? ਦੁੱਧ ਪੀਣਾ? ਲੈ ਲਾ ਕੇ ਦਵਾਂ। ਇੰਨੇ ਕਾਰਟੂਨ ਹੀ ਦੇਖੀ ਜਾਣੇ। ਲੈ ਲਾ ਕੇ ਦਵਾਂ ਮੈਂ ਤੁਹਾਨੂੰ ਕਾਰਟੂਨ। ਮਨਵੀਰ, ਫੇ ਤੂੰ ਮੈਂ ਉਹਨੇ ਟਾਈਮ ਕੁਛ ਨਹੀਂ ਤੈਨੂੰ ਲਾ ਕੇ ਦੇਣਾ ਜਿੰਨਾ ਟਾਈਮ ਬਾਈ ਨਹੀਂ ਕੀਤੀ। ਬਾਏ ਕਰ ਦੇ ਸਾਰਿਆਂ ਨੂੰ। ਇਹ ਨਹੀਂ ਕਰਨੀ। ਪਹਿਲਾਂ ਕਹਿੰਦਾ ਸੀ ਮੈਂ ਫੋਨ ਤੇ ਦੇਖਣੇ, ਫੋਨ ਤੇ ਇਹਨੂੰ ਮੈਂ ਮਨਾ ਕਰਤਾ, ਮੈਂ ਕਿਹਾ ਨੋ। ਪੁੱਤ ਇਦਾਂ ਨਹੀਂ ਬੋਲੀਦਾ। ਗਾ ਗਾ ਆਹ ਦੇ, ਆਹ ਦੇ ਦੇਖ। ਮੈਨੂੰ ਕਲਰ ਦੇ ਕਿੰਨੇ ਸੋਹਣੇ ਸੀ, ਤੁਸੀਂ ਕਲਰ ਤਾਂ ਦੇਖਦੇ ਨਹੀਂ। ਕੀ ਕੀ ਗਾ ਆਹਾ ਖੁਸ਼ ਹੋ ਗਿਆ, ਹਜੇ ਵੀ ਨਹੀਂ ਹੋਇਆ। ਉਹ ਦੇਖ, ਉਹ ਦੇ, ਉਹ ਦੇ, ਆ ਦੇਖਣਾ। ਚੱਲ ਮੇਰੇ ਘੋੜੇ ਧਗੜ ਧਗੜ ਧਗੜ। ਸਹੀ ਆ ਹੈ ਮਨਵੀਰ? ਹੈ ਓਏ ਮੰਨ ਕੀ ਇਹਨੇ ਦੇਖਣਾ ਹੀ ਉਹ ਆ ਆਪਣੀ ਮਸਤੀ 'ਚ ਬਸ। ਹੋਰ ਤੈਨੂੰ ਮਨਵੀਰ ਮੈਂ ਕੀ ਲਗਾ ਕੇ ਦਵਾਂ? ਦੇਖ ਲਓ ਕਹਿੰਦੇ ਨਿਆਣੇ। ਕੀ ਮੰਨੂ? ਆਹ ਦੇ ਤੇ ਨਿੱਕਾ ਜਿਹਾ ਕਾਕਾ ਦਾ ਹੈਗਾ ਉਹਦੇ। ਓਏ ਓਏ ਮੰਨੂ ਓਏ। ਅਸੀਂ ਗਏ ਸੀ ਥੋੜਾ ਸੁਵਿਧਾ ਕੇਂਦਰ ਵੀ ਜਾਣਾ ਸੀ, ਸੁਵਿਧਾ ਕੇਂਦਰ ਵੀ ਜਾਣਾ ਸੀਗਾ ਤੇ ਸਾਡਾ ਉਹ ਕੰਮ 1:30 ਵਜੇ ਹੋਣਾ ਸੀ। ਤੇ ਮੈਂ ਰੋਟੀ ਲੈ ਆਵਾਂ ਮਨਵੀਰ ਖਾਣ ਲਈ? ਰੋਟੀ ਲੈ ਆਂਦੇ ਮੇਰਾ ਪੁੱਤ ਨੀ ਭੁੱਖ ਲੱਗੀ ਆ, ਪਲੀਜ਼ ਜਾ ਲੈਂਦੇ। ਭੁੱਖਾ ਕਹਿੰਦਾ ਕਿ ਜਿੰਨਾ ਟਾਈਮ ਮੇਰੇ ਕਾਰਟੂਨ ਲੱਗੇ ਉਹਨਾਂ ਟਾਈਮ ਮੈਂ ਵੀ ਇੱਥੇ ਮੇਰੇ ਕੋਲ ਬੈਠੇ ਰਹੋ।
ਸੌਰਵ ਆਇਆ ਉਹ ਗੋਭੀ।
क्या बात है, अरे गोबा बहुत बात बना रहे हो, खाना तो अरे गोभी है।
ਮੰਮੀ ਤੂੰ ਪਲੇਟ ਲੈ ਲਾ ਹੈਂ? ਪਲੇਟ ਕਿੱਥੇ ਆ?
ਭੂਆ ਨੇ ਵਰਤ ਰੱਖਿਆ ਅੱਜ ਪਲੇਟ ਤੋਂ ਬਿਨਾਂ। ਕਹਿੰਦੇ ਪਲੇਟ ਤੋਂ ਬਿਨਾਂ ਰੋਟੀ ਖਾਣੀ।
ਪਲੇਟਾਂ ਲਿਆਉਣ ਵਾਲੀਆਂ ਆ? ਪਲੇਟਾਂ ਲਿਆਉਣ ਵਾਲੀਆਂ ਘਰੇ? ਪਲੇਟਾਂ ਹੈ ਨਹੀਂ ਉਹ ਘਰੇ? ਹੈਂ? ਲਿਆਓ ਜਾ ਕੇ ਉੱਪਰੋਂ ਪਲੇਟਾਂ। ਪਲੇਟਾਂ ਹੈ ਨਹੀਂ ਉਹ? ਹੈਂ? ਨਹੀਂ, ਇਹ ਕੀ ਕਹਿੰਦੀ ਪਲੇਟਾਂ ਹੈ ਨਹੀਂ ਉਹ?
ਆ ਮੈਂ ਕਿਹਾ ਨਹੀਂ ਹੈਗੀ।
ਚੱਲ ਆ ਲੈ ਕੇ ਜਾਵਾਂ ਰਸੋਈ ਚ। ਇਧਰ
ਮੈਂ ਮੁੱਕੀ ਮਾਰਨੀ ਮੈਂ ਕਿਤੇ।
ਇਧਰ ਹੁੰਦਾ ਤੈਨੂੰ ਤੇਰਾ ਤੂੰ ਮੁੱਦਾ ਤੇ ਜ਼ੋਰ ਨਹੀਂ ਹੈਗਾ ਜਿੰਨਾ ਮੇਰੇ 'ਚ ਆ। ਚੱਲ ਅੰਦਰ। ਆ ਗਈ ਆ, ਆ ਗਈ ਆ ਦੋਸਤੋ।
ਇਹ ਮੰਮਾ ਲੈ ਕੇ ਗਏ, ਮੈਂ ਥੋੜਾ ਲੈ ਕੇ ਆਈ।
ਤੇਰੀ ਆਏ।
ਇਹ ਮੈਂ ਚੁੱਕਣ ਲੱਗੀ।
ਵਧੀਆ ਵਧੀਆ ਅੱਧੀ ਹੋਵੇ। ਆ ਦੇਖੋ, ਆ ਦੇ, ਆ ਦੇਖ, ਆ ਲੈ ਲੈ, ਆ ਲੈ, ਆ ਥੱਲੇ ਨਿਕਲ ਗਿਆ ਹਾਥੀ। ਓਏ ਉੱਠ ਮਨੂੰ ਉੱਠ।
ਕੁਛ ਵੀ ਨਹੀਂ।
ਆ ਦੇਖੋ, ਆਹ ਕਰਦਾ ਓਏ। ਆ ਦੇਖ, ਆ ਦੇਖ, ਆ ਦੇਖ, ਆ ਦੇਖ, ਆ ਦੇਖ ਕਰਦਾ, ਆ ਦੇਖ। ਟੋਟੀ ਟੋਟੀ।
ਨੋਟੀ। ਲਓ ਜੀ ਲਓ।
ਅੱਧਾ ਘੁੰਮਿਆ ਕਰਨਾ ਮੈਂ, ਅੱਧਾ ਜਾਇਆ ਕਰਨਾ ਪੱਪੂ ਨੂੰ।
ਦੰਦੇ ਕੱਢ ਕੇ ਬਾਹਰ ਰੱਖ ਲਿਆ।
ਸੈਂਸੋਡਾਈਨ ਭਾਈ ਯੂਜ਼ ਕਰਦਾ ਹਾਂ, 135 ਰੁਪਏ ਦੀ ਆਉਂਦੀ ਆ।
ਇਹ ਹੋਏ ਰੱਬਾ, ਇਹ ਬੰਦਾ 135 35 ਸੁਣਾਈ ਜਾਂਦਾ।
ਹਾਂ ਭਾਜੀ, 135 ਦੀ ਆਈ ਸੀ ਭਾਜੀ। ਮੈਂ ਤਾਂ ਦੰਦ ਏਦਾਂ ਰੱਖਣਾ ਪਿਆ ਵੀ ਲੋਕਾਂ ਨੂੰ ਪਤਾ ਲੱਗੇ ਸੈਂਸੋਡਾਈਨ ਦੀ ਮਸ਼ਹੂਰੀ ਕਰਦਾ।
ਵੇ ਹੀ ਲੈ ਕੇ
ਓਏ ਤੂੰ ਵੀ ਦੇਖ, ਤੂੰ ਵੀ ਲਾਇਆ ਕਰ ਸੈਂਸੋਡਾਈਨ, ਤੇਰੇ ਦੰਦ ਵੀ ਪੀਲੇ ਹੋ ਗਏ ਆ। ਹਾਂਜੀ ਹਾਂਜੀ ਭਾਜੀ, ਬਹੁਤ ਮਹਿੰਗੀ ਆ, ਕੀ ਦੱਸਾਂ ਤੈਨੂੰ ਭਾਜੀ, ਮਿੱਟੀ ਘੱਟਾ ਵੀ ਨਹੀਂ ਕੋਲ ਆਉਣ ਦਿੰਦੀ, ਦੰਦ ਤਾਂ ਬਹੁਤ ਦੂਰ ਆ।
ਇਹ ਬਿੱਕੂ, ਇਹ ਤੇ ਸਾਰੇ ਸਾਰੇ ਨੇ ਆਪਣੇ ਪਿੱਛੇ ਲਾਇਆ ਹੋਇਆ ਹੈ।
ਭਾਜੀ, ਮੂੰਹ ਦਾ ਰਾਜ ਵੀ ਦੱਸਾਂਗਾ, ਹਜੇ ਮੈਂ ਸਟਾਰਟ ਨਹੀਂ ਕੀਤਾ, ਪ੍ਰੋਡਕਟ ਹਜੇ ਚੱਲਣਾ ਕੰਮ। ਦੰਦ ਇੱਕ ਉੱਚੇ ਨੀਵੇਂ ਆ ਭਾਈ, ਇਗਨੋਰ ਕਰ ਦਿਓ।
ਦਿਖਾਇਓ।
ਚੱਲ ਚੱਲ ਉਧਰ ਹੋ।
ਖੜ ਬੜੇ।
ਉੱਚੇ ਨੀਵੇਂ, ਉੱਚੇ ਨੀਵੇਂ ਦਿਖਾਇਓ ਦੰਦ। ਇਹ ਦੰਦ ਜਿਹੜੇ ਆ ਇਹਨਾਂ ਦੇ ਦੋ ਖਰਗੋਸ਼ ਵਾਲੇ ਆ।
ਜੀਬਾਂ ਜੀਬਾਂ ਲਾ ਲਾ ਕੇ ਨਿੱਕੇ ਹੁੰਦੇ।
ਲੱਕੀ ਦੰਦ।
ਲੱਕੀ ਡੰਡ।
ਮੋਟਰਸਾਈਕਲ ਬਾਬਾ ਜੀ ਧੋਤਾ ਨਹੀਂ ਹੋਇਆ, ਮੁੰਡਾ ਵੇ ਧੋਂਦਾ।
ਆਹ ਦੇਖ ਲਓ।
ਧੋਂਦਾ ਪਿਆ।
ਉਹ ਪਜਾਮੀ ਉਹ ਧੋਤੀ ਪਜਾਮੀ ਭੇ ਦੇਣੀ ਉਹਨੇ।
ਇਹਦੇ ਕੰਮ ਦੇ ਲਓ।
ਚੱਲ।